ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill channel ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਤੇ ਅੱਜ ਮੈਂ ਪਹੁੰਚੀ ਹੋਈ ਹਾਂ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਸਾਂਗਰਾ ਤੇ ਲਾਗੇ ਲਾਗੇ ਨਾਲ ਹੋਰ ਵੀ ਪਿੰਡ ਆ ਜਿੱਥੇ ਕਿ ਕਾਫੀ ਪਾਣੀ ਆਇਆ ਹੋਇਆ ਵਾ ਬਿਆਸ ਦਰਿਆ ਦੇ ਕਰਕੇ। ਮੇਰੇ ਪਿੱਛੇ ਮੈਂ ਤੁਹਾਨੂੰ ਦਿਖਾਉਣੀ ਆ, ਜਿਹਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਦੇਖਿਆ ਵਾ ਜੋ ਕਿ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕਿਆ ਤੇ ਕਾਫੀ ਪਾਣੀ ਆ ਗਿਆ, ਮਤਲਬ ਸ਼ਾਇਦ ਗੁਰਦੁਆਰੇ ਦੇ ਤਿੰਨ ਚਾਰ ਫੁੱਟ ਤੱਕ ਪਾਣੀ ਹੋਏਗਾ ਔਰ ਮੋਟਰਾਂ ਔਰ ਜ਼ਮੀਨਾਂ ਸਾਰੀਆਂ ਖਰਾਬ ਹੋ ਗਈਆਂ ਔਰ ਮਤਲਬ ਸੜਕ ਕ੍ਰਾਸ ਕਰਕੇ ਵੀ ਜਿਹੜਾ ਉਹ ਪਾਣੀ ਦੂਜੀ ਸਾਈਡ ਵੀ ਗਿਆ ਹੋਇਆ, ਝੋਨਾ ਖਰਾਬ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰਾ ਪਾਣੀ ਨਾ ਇੱਥੇ ਇਸ ਕਰਕੇ ਆਇਆ ਕਿਉਂਕਿ ਆਹ ਦੇਖ ਕਿੰਨੇ ਛੋਟੇ ਛੋਟੇ ਜੀਵ ਜੰਤੂ ਜਿਹੇ ਆ, ਸੁੰਡੇ ਜਿਹੇ ਇੱਥੇ ਘੁੰਮ ਰਹੇ ਨੇ, ਨਿੱਕੇ ਨਿੱਕੇ ਜੀਵ ਜੰਤੂ ਜੇ ਘੁੰਮ ਰਹੇ ਆ ਤੇ ਸੱਪ ਵੀ ਹੋ ਸਕਦੇ ਵੈਸੇ। ਆਹ ਮੋਟਰ ਦੇਖੋ ਸਾਹਮਣੇ। ਇਹ ਸਾਰਾ ਕੁਝ ਇਦਾਂ ਇਸ ਲਈ ਹੋਇਆ ਨਾ, ਇੱਥੇ ਜਿਹੜਾ ਬਿਆਸ ਦਰਿਆ ਦਰਿਆ ਸੀ ਉਹਦਾ ਬੰਨ ਜਿਹੜਾ ਉਹ ਟੁੱਟ ਗਿਆ। ਆਹ ਸਾਰੀ ਮੋਟਰ, ਇਹ ਕੋਈ ਦਰਿਆ ਨਹੀਂ ਆ ਵੈਸੇ, ਇਹ ਜ਼ਮੀਨਾਂ ਨੇ, ਖੇਤ ਨੇ ਜਿੱਥੇ ਕਿ ਪਾਣੀ ਆਇਆ ਹੋਇਆ। ਦੇਖੋ ਸਾਈਡਾਂ ਦੇ ਸਾਰੇ, ਔਰ ਆ ਮੋਟਰ ਵੀ ਡੁੱਬੀ ਹੋਈ ਆ। ਇਹ ਆ ਰੁੱਖ ਦੇ ਨਾ ਸਾਹਮਣੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਆ ਜੋ ਕਿ ਹੁਣ ਅੱਗੇ ਜਾ ਕੇ ਸ਼ਾਇਦ ਦਿਖੂਗਾ, ਜੋ ਕਿ ਉਹਦੇ ਵਿੱਚ ਵੀ ਪਾਣੀ ਹੈ। ਔਰ ਆਹ ਦੇਖੋ ਕੋਈ ਫਸਲ ਲਗਾਈ, ਮੈਨੂੰ ਲੱਗਦਾ ਕੋਈ ਸਬਜ਼ੀ ਵਗੈਰਾ ਲਗਾਈ ਸੀ, ਜੋ ਕਿ ਪੂਰੀ ਥੋੜੀ ਬਾਕੀ ਤਾਂ ਖਰਾਬ ਹੋ ਗਈ, ਥੋੜੀ ਜਿਹੀ ਬਚੀ ਆ, ਦਿਖ ਰਹੀ ਆ। ਤੇ ਦੇਖਣ ਨੂੰ ਐ ਲੱਗ ਰਿਹਾ ਜਿਵੇਂ ਕਿ ਦਰਿਆ ਵਾ, ਪਰ ਇਹ ਦਰਿਆ ਹੈ ਨਹੀਂ, ਇਹ ਜ਼ਮੀਨਾਂ ਹੈ। ਸੋ ਕਾਫੀ ਜ਼ਿਆਦਾ ਨੁਕਸਾਨ ਹੋਇਆ। ਬਾਕੀ ਆ ਬਿਜਲੀ ਦੀਆਂ ਤਾਰਾਂ ਵੀ ਵਿੱਚ ਆ, ਆਪਾਂ ਪਾਣੀ ਦੇ ਵਿੱਚ ਵੀ ਨਹੀਂ ਜਾ ਸਕਦੇ ਕਿਉਂਕਿ ਸ਼ਾਇਦ ਕਰੰਟ ਹੋ ਸਕਦਾ ਵੈਸੇ, ਕਿਉਂਕਿ ਇਹੋ ਜਿਹੇ ਰਿਸਕ ਵੀ ਨਹੀਂ ਲੈਣੇ ਚਾਹੀਦੇ। ਤੇ ਆ ਦੂਜੀ ਸਾਈਡ ਦੇਖੋ, ਇੱਧਰ ਵੀ ਪਾਣੀ ਗਿਆ ਹੋਇਆ ਅਹ ਔਰ ਆ ਮਤਲਬ ਪਾਣੀ ਨੀਚੇ ਉਹ ਸਿਮ ਸਿਮ ਕੇ ਦੂਜੇ ਪਾਸੇ ਵੀ ਪਹੁੰਚ ਗਿਆ ਤੇ ਇਹ ਵੀ ਜਿਹੜੀ ਫਸਲ ਉਹ ਖਰਾਬ ਹੋਣ ਲੱਗ ਗਈ ਹੈ, ਝੋਨਾ ਸਾਰਾ। ਇੱਧਰ ਹੀ ਵੈਸੇ ਝੋਨਾ ਹੀ ਲੱਗਾ ਹੋਣਾ ਵਾ, ਜੋ ਕਿ ਹੁਣ ਤਾਂ ਸਾਰਾ ਹੀ ਖਰਾਬ ਹੀ ਹੋ ਗਿਆ ਕਿਉਂਕਿ ਕੀ ਆਪਾਂ ਦੇਖ ਤਾਂ ਸਕਦੇ ਨਹੀਂ, ਰੁੜ ਗਿਆ ਸਾਰਾ। ਬਸ ਅੱਗੇ ਗੁਰਦੁਆਰਾ ਸਾਹਿਬ ਉੱਧਰ ਇਹਨਾਂ ਰੁੱਖਾਂ ਕਰਕੇ ਨਹੀਂ ਦਿਖ ਰਿਹਾ ਉਹ। ਉਹ ਲਾਗੇ ਪੁਲ ਆ ਗਿਆ, ਬੰਨ ਆ ਜਿਹਦੇ ਤੇ ਲੋਕ ਲੱਗੇ ਹੋਏ ਨੇ ਬੰਨ ਬੰਨਣ ਵਾਸਤੇ। ਕਿੰਨੇ ਜਾ ਰਹੇ, ਮਤਲਬ ਦਸ ਤੋਂ ਬਾਰਾਂ ਦਿਨ ਹੋ ਗਏ ਆ ਲੋਕ ਇਹ ਬੰਨ ਬੰਨਦੇ ਪਏ ਆ, ਪਰ ਹਜੇ ਤੱਕ ਬੰਨ ਵੱਜਿਆ ਨਹੀਂ ਆ। ਤੇ ਸੋਲਾਂ ਦੇ ਸੋਲਾਂ ਤੋਂ ਜ਼ਿਆਦਾ ਪਿੰਡ ਆ ਜਿਹੜੇ ਕਿ ਡੁੱਬ ਚੁੱਕੇ ਨੇ ਪਾਣੀ ਦੇ ਕਰਕੇ, ਬਿਆਸ ਦਰਿਆ ਦਾ ਬੰਨ ਟੁੱਟਣ ਦੇ ਕਰਕੇ। ਆਵੇ ਇੱਥੇ ਵੀ ਬੰਨ ਬੰਨਣ ਵਾਸਤੇ ਆ ਸਮਾਨ ਰੱਖਿਆ ਹੋਇਆ ਵਾ, ਇਹਨਾਂ ਦੇ ਵਿੱਚ ਭਰ ਕੇ ਮਿੱਟੀ ਭਰੀ ਹੋਈ ਆ ਤੋੜਿਆਂ ਦੇ ਵਿੱਚ, ਬਸਤਿਆਂ ਵਿੱਚ।
ਸੁਲਤਾਨਪੁਰ ਲੋਧੀ ਤੋਂ ਬਾਊਪੁਰ ਪਿੰਡ ਦੇ ਕੋਲੋਂ ਬੋਲ ਰਹੇ ਆ, ਜਿੱਥੇ ਸੋਲਾਂ ਪਿੰਡ ਡੁੱਬੇ ਆ। ਤੇ ਇਹ ਸੋਲਾਂ ਪਿੰਡਾਂ ਵੱਲੋਂ ਤੁਹਾਨੂੰ ਇੱਕ ਅਪੀਲ ਕਰਦੇ ਆ ਵੀ ਜਿੰਨੇ ਵੀ ਇੱਥੇ ਸੇਵਾ ਕਰਨ ਆਉਣੀ ਆ, ਨਾ ਕੋਈ ਰਾਸ਼ਨ ਲੈ ਕੇ ਆਵੇ, ਨਾ ਕੋਈ ਚੋਕਰ, ਨਾ ਕੋਈ ਪਸ਼ੂਆਂ ਦਾ, ਨਾ ਕੋਈ ਰਸੋਈ ਦਾ। ਇੱਥੇ ਕੇਵਲ ਇਹਨਾਂ ਸੋਲਾਂ ਪਿੰਡਾਂ ਵੱਲੋਂ ਮੰਗ ਆ ਵੀ ਡੀਜ਼ਲ ਲੈ ਕੇ ਆਉਣ।
ਜਿੰਨੇ ਵੀ ਆਉਣਾ ਏ ਇੱਥੇ ਡੀਜ਼ਲ ਦੀ ਸੇਵਾ ਲੈ ਕੇ ਆਵੇ, ਕਿਉਂਕਿ ਇਹਨਾਂ ਨੇ ਮੁੜ ਕੇ ਪੈਲੀਆਂ ਪੱਧਰੀਆਂ ਕਰਨੀਆਂ ਏ, ਪਾਣੀ ਉਤਰਨ ਦਿਆ ਏ, ਬੰਨ ਬੰਨਣਾ ਏ ਤੇ ਜਿਹੜਾ ਬੰਨ ਬੰਨਣਾ ਏ ਉਹਦੇ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਦੀ ਲੋੜ ਆ। ਸੋ ਤੁਸੀਂ ਡੀਜ਼ਲ ਇੱਥੇ ਲੈ ਕੇ ਆਉਣਾ ਏ ਤੇ ਇੱਥੇ ਪਿੰਡ ਵਾਲੇ ਆਪੇ ਸਟੋਰ ਕਰਨਗੇ, ਉਹ ਡੀਜ਼ਲ ਨੂੰ ਸਾਂਭਣਗੇ ਤੇ ਉਹ ਡੀਜ਼ਲ ਵਰਤਣਗੇ। ਸੋ ਅਸੀਂ ਅੱਜ ਤੋਂ ਬਾਅਦ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਇੱਥੇ ਬਾਊਪੁਰ ਆਉਣਾ ਏ, ਉਹ ਕਿਸੇ ਵੀ ਪ੍ਰਕਾਰ ਦਾ ਕੋਈ ਰਾਸ਼ਨ, ਕੋਈ ਚੋਕਰ ਜਾਂ ਇਦਾਂ ਦਾ ਕੋਈ ਚੀਜ਼ ਨਾ ਲੈ ਕੇ ਆਵੇ, ਇੱਥੇ ਡੀਜ਼ਲ ਜ਼ਰੂਰ ਪਹੁੰਚਾਇਆ ਜਾਵੇ। ਸੋ ਇਹ ਸੋਲਾਂ ਪਿੰਡਾਂ ਵੱਲੋਂ ਮੰਗ ਹੈਗੀ ਆ ਨਾ? ਹਾਂਜੀ। ਸੋ ਇਹ ਸੋਲਾਂ ਪਿੰਡਾਂ ਨੇ ਇਹ ਜਿਹੜੀ ਮੰਗ ਰੱਖੀ ਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਮੰਗ ਵਾਕਿਆ ਹੈਗੀ ਤਾਂ ਜੈਕਾਰਾ ਲਾ ਲਓ ਫਿਰ।
ਏ ਸੋਹਣਿਆ।
ਸੋ ਇਹ ਸੋਲਾਂ ਪਿੰਡਾਂ ਦਾ ਹੰਗਾਰਾ ਵਾ, ਸੋਲਾਂ ਪਿੰਡਾਂ ਵੱਲੋਂ ਤੁਹਾਨੂੰ ਅਪੀਲ ਆ, ਇਹ ਅਪੀਲ ਨੂੰ ਜ਼ਰੂਰ ਮੰਨਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜਗਰਾਜ ਸਿੰਘ ਮੇਰਾ ਨਾਮ ਆ। ਅਸੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦੇ ਅਗਾੜੀ ਹੱਥ ਜੋੜਦਿਆਂ ਨੂੰ ਸਾਨੂੰ ਵੀ ਤੁਸੀਂ ਗੋਇੰਦਵਾਲ ਵਾਲੇ ਪੁਲ ਤੋਂ ਵੇਖ ਲਓ, ਉੱਥੋਂ ਅੱਧਾ ਕਿਲੋਮੀਟਰ ਵੀ ਜਗ੍ਹਾ ਨਹੀਂ ਹੈਗੀ ਜਿਹਦੇ ਵਿੱਚ ਦੀ ਪੂਰਾ ਪਾਣੀ ਲੰਘ ਕੇ ਆਉਂਦਾ ਜੀ।
ਹੂੰ।
ਇੱਥੋਂ ਲੈ ਕੇ ਆ ਦੁਆਬੇ ਵਾਲੇ ਬੰਨ੍ਹ ਤੋਂ ਜਿਹੜਾ ਸੁਲਤਾਨਪੁਰ ਦੇ ਏਰੀਏ ਨੂੰ ਪਾਣੀ ਤੋਂ ਬਚਾਉਂਦਾ, ਧੁੱਸੀ ਬੰਨ੍ਹ ਜਿਹੜਾ ਲੱਗਾ, ਤੇ ਉਧਰੋਂ ਮਾਝੇ ਵਾਲੇ ਢਾਏ ਤੱਕ, ਤਰਨਤਾਰਨ ਜ਼ਿਲ੍ਹੇ ਤੱਕ ਉੱਥੋਂ ਪਾਣੀ ਦਸ ਕਿਲੋਮੀਟਰ ਦੇ ਵਿੱਚ ਦੀ ਜਾਣ ਡਿਆ, ਤੇ ਜਿਹੜਾ ਗੋਇੰਦਵਾਲ ਵਾਲਾ ਪੁਲ ਆ ਉੱਥੋਂ ਅੱਧੇ ਕਿਲੋਮੀਟਰ ਤੋਂ ਵੀ ਘੱਟ ਆ ਜਿੱਥੋਂ ਦੀ ਲੰਘ ਕੇ ਆਉਣ ਡਿਆ।
ਜੀ।
ਅਸੀਂ ਬਹੁਤ ਹੱਥ ਜੋੜਦੇ ਰਹੇ ਆ ਸਰਕਾਰਾਂ ਦੇ ਅਗਾੜੀ ਵੀ ਇਹਨੂੰ ਡੂੰਘਾ ਕਰ ਦਿਓ। ਨਹੀਂ ਵੀ ਸਰਕਾਰ ਡੂੰਘਾ ਕਰ ਸਕਦੀ ਤੇ ਕਿਸਾਨਾਂ ਨੂੰ ਕਹਿ ਦੇਵੇ ਨਾ ਵੀ ਦਰਿਆ ਦੀ ਖਲਾਈ ਕਰ ਲਓ। ਜਿਹੜੀ ਮਾਈਨਿੰਗ ਤੇ ਰੋਕ ਲੱਗੀ ਆ, ਮਾਈਨਿੰਗ ਦੇ ਉੱਤੇ ਰੋਕ ਨਾ ਹੋਵੇ ਤੇ ਕਿਸਾਨਾਂ ਨੇ ਆਪਣੇ ਆਪ ਹੀ ਦਰਿਆ ਜਿਹੜਾ ਉਹ ਖਾਲ ਕੇ ਡੂੰਘਾ ਕਰ ਦੇਣਾ ਵਾ। ਤੇ ਜਿਹੜੀ ਆ ਮਾਈਨਿੰਗ ਦੇ ਉੱਤੋਂ ਰੋਕ ਜਿਹੜੀ ਉਹ ਹਟਾ ਦੇਣ, ਕਿਸਾਨਾਂ ਨੇ ਆਪਣੇ ਆਪ ਹੀ ਦਰਿਆ ਦੀ ਖਲਾਈ ਕਰ ਦੇਣੀ ਹੈ ਜੀ।
ਅੱਗੇ ਰਾਮਪੁਰ ਗੌਰਾ ਤੇ ਬਹਾਦਰ ਭੈਣੀ, ਕਾਦਰ ਭੈਣੀ, ਮੌਂਦਾਬਾਦ, ਬਹੁ ਜਦੀਦ ਕਦੀਮ, ਸਾਂਗਰਾ, ਆਪਣੇ ਬੰਦੂ ਵਾਲਾ, ਆਪਣੇ ਕਿਸ਼ਨੋਂ ਘੜਕਾ, ਤੇ ਕੋਈ ਜਿੱਦਾਂ ਆਹ ਲੱਗ ਲੱਗੇ ਪਿੰਡ ਇਹਨਾਂ ਹੀ ਪੈਲੀਆਂ ਮੰਡ ਜਾਂ ਜਿੱਦਾਂ ਮੁੰਡਾ ਪਿੰਡ ਸਾਈਡ ਹੈ ਉਹਨਾਂ ਪੈਲੀਆਂ ਮੰਡ ਜਾਂ ਘੱਟੋ ਘੱਟ ਵੀਹ ਪੱਚੀ ਪਿੰਡ ਵਾ। ਜਿਵੇਂ ਬੇੜੀ ਆ ਵੀ ਪੁੱਠੀ ਅੱਗੇ ਰੱਖੀ ਆ, ਹੁਣ ਸਿੱਧੀ ਕਰਕੇ ਜਾਵਾਂਗੇ, ਭਾਵੇਂ ਬੇੜੀਆਂ ਪਾਣੀ ਪੈਂਦਾ ਵਾ। ਇਹਨਾਂ ਮੰਗ ਇਹੋ ਕਰਦੇ ਹਾਂ, ਹੁਣ ਜੋ ਕੋ ਬੜੀ ਸੇਵਾ ਸਾਡੀ ਹੋ ਗਈ ਆ, ਹੁਣ ਸੇਵਾ ਸਾਡੀ ਕੀਤੀ ਜਾਵੇ, ਤੇਲ ਦੀ ਕੋੜਿਆਂ ਦੀ ਮਿੱਟੀ ਦੀ ਕੀਤੀ ਜਾਵੇ, ਅਸੀਂ ਇਹੋ ਮੰਗ ਕਰਦੇ ਹਾਂ। ਹਾਂ, ਜਿੱਦਾਂ ਘਰ ਘੁਰ ਢੱਠੇ ਜਿਨ੍ਹਾਂ ਦੇ, ਉਹਨਾਂ ਦੇ ਸਿੱਧੇ ਖਾਤਿਆਂ 'ਚ ਪੈਸੇ ਪੈਣ, ਜਿੰਨੇ ਕੁ ਆਪਣੇ ਸੇਵਾ ਕਰਨੀ ਹੁਣ ਘਰੋਂ ਘਰੀ ਕ- ਕ- ਕਰਨ ਆਣ ਕੇ, ਕਿਸੇ ਦੇ ਖਾਤੇ ਕੋਈ ਪੈਸਾ ਨਾ ਪਵੇ। ਕੱਲ੍ਹ ਹੇਰਾ ਫੇਰੀਆਂ ਬਹੁਤ ਚੱਲਦੀਆਂ, ਬੰਦਿਆਂ ਕੋਲ ਬੇੜੀਆਂ ਹੈਗੀਆਂ ਨਹੀਂ ਆ।
ਨਾ।
ਜਿਹਨੇ ਸੇਵਾ ਕਰਨੀ ਆ ਪਾਣੀ ਲੈਣ ਦੋ, ਪੰਜ ਦਸ ਕੇ ਜਜਾ ਲੈਣ ਘਰਾਂ ਦੇ ਆਣ ਕੇ। ਬਹੁਤ ਦਾਨੀ ਬੰਦੇ ਆ ਵੀ ਕਿਸੇ ਦੇ ਖਾਤਿਆਂ ਨਾ ਕ- ਇਹ ਲੈਣ ਜਾਂ ਮੋਹਬਰ ਕਈ ਬੰਦੇ ਹੁੰਦੇ ਆ ਵੀ ਅਸੀਂ ਸੇਵਾ ਕਰਾਂਗੇ, ਸੇਵਾ ਮਿਲਣੀ ਸੀ।
ਤਾਂ ਚਲੋ ਹਟ ਗਿਆ, ਥੋੜਾ ਜਿਹਾ ਪਾਣੀ ਘਟ ਗਿਆ, ਬੰਨ ਬਣਾਇਆ ਪਾਣੀ ਆ, ਪਾਣੀ ਖਿੱਲਰ ਗਿਆ ਹੋਰ ਸਾਈਡਾਂ ਨੂੰ, ਹਨਾ, ਟੁੱਟ ਗਿਆ ਬੰਨ ਇਸ ਕਰਕੇ। ਜਿੰਨੀਆਂ ਫਸਲਾਂ ਸੀ ਸਾਰੀਆਂ ਖਤਮ ਹੋ ਗਈਆਂ। ਕੋਈ ਆਇਆ ਲੱਗਦਾ ਅੱਗੇ ਮੰਤਰੀ ਵਗੈਰਾ। ਇਹ ਪਸ਼ੂਆਂ ਵਾਸਤੇ ਆ ਉਹਨਾਂ ਦਾ ਹਨਾ ਚਾਰਾ।
ਠੀਕ ਆ, ਪਰ ਮੈਂ ਤੁਹਾਨੂੰ ਇੱਕ ਚੀਜ਼ ਕਹਿੰਦਾ ਵਾਂ, ਤੁਹਾਡੇ ਵੀ ਫੋਲੋਅਰ, ਇਹਦੇ ਵਿੱਚ ਇੰਨਾ ਜ਼ਰੂਰ ਕਹੋ ਵੀ ਇਹ ਜਿਹੜਾ ਜਿੰਨਾ ਲੰਗਰ ਪ੍ਰਸ਼ਾਦਾ ਜਿੰਨਾ ਵੀ ਡੰਗਰਾਂ ਦਾ ਵਾ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕਰਦੇ।
ਹੂੰ। ਆ ਹੁਣ ਕਿਹਾ ਜੀ, ਮੈਂ ਇਹੀ ਕਿਹਾ ਕਿ ਆ ਭਾਈ ਐਮਪੀ ਹੈ ਜਿਹੜੀ ਅੰਮ੍ਰਿਤਪਾਲ ਸਿੰਘ, ਕਿਉਂਕਿ ਅੰਮ੍ਰਿਤਪਾਲ ਵੱਲੋਂ ਤਾਂ ਕੁਝ ਨਹੀਂ ਹੋ ਰਿਹਾ ਪਹਿਲਾਂ ਵੀ।
ਜੀ, ਸਰਕਾਰ ਤਾਂ ਇਹ ਜਾਣ ਬੁੱਝ ਕੇ ਹਾਲਾਤ ਸਾਡੇ ਅੱਗੇ ਪੈਦਾ ਕਰ ਰਹੀ ਹੈ।
ਹਾਂਜੀ।
ਕਿਉਂ ਕਰ ਰਹੀ ਹੈ?
ਹਾਂਜੀ।
ਕਿਉਂਕਿ ਉਹਨਾਂ ਦੀਆਂ ਅੱਖਾਂ ਸਾਡੀਆਂ ਜ਼ਮੀਨਾਂ ਤੇ ਕਿ ਇਹ ਆਪ।
ਹੂੰ।
ਆਪ ਹੀ ਦਰਿਆ ਜਿਹੜਾ ਉਹ ਖਾਲ ਕੇ ਡੂੰਘਾ ਕਰ ਦੇਣਾ। ਸਿਰਫ ਇੱਕ ਰੋਕ ਜਿਹੜੀ ਆ ਮਾਈਨਿੰਗ ਦੇ ਉੱਤੋਂ ਰੋਕ ਜਿਹੜੀ ਉਹ ਹਟਾ ਦੇਣ ਕਿਸਾਨਾਂ ਨੇ।
ਉਹ ਵੀ ਰਹਿ ਨਾ ਜਾਵੇ ਕੋਈ, ਆ ਲਓ ਮੇਰੇ ਵੀਰ।
ਇਹ ਮੰਨ ਲਓ ਜਦੋਂ ਕਿ ਪਹਿਲਾਂ ਕਾਂਗਰਸ ਦੀ ਸਰਕਾਰ ਉਦੋਂ ਸਾਡੇ ਨਵਤੇਜ ਸਿੰਘ ਚੀਮਾ ਐਮਐਲਏ, ਆਹ ਜਿਹੜਾ ਪੁਲ ਉਹਨੇ ਸਾਨੂੰ ਦਿੱਤਾ ਵਾ, ਜਿੱਥੇ ਆਪਾਂ ਖੜੇ ਜੀ, ਜਿਹੜੀ ਮੰਨ ਲਓ ਬੀਬੀ ਇੱਥੇ ਸਾਡੇ, ਉਹਨੇ ਸਾਨੂੰ ਲੱਕ- ਲੱਕੜ ਦਾ ਪੁਲ ਦਿੱਤਾ ਸੀ ਕੈਪਸੂਲ ਵਾਲਾ ਬਣਾ ਕੇ।
ਇਹ ਪਸ਼ੂਆਂ ਦਾ ਚਾਰਾ ਵਾ ਤੇ ਐਂਬੂਲੈਂਸ ਅਗਰ ਕਿਸੇ ਨੂੰ ਲੋੜ ਪੈਂਦੀ ਐਮਰਜੈਂਸੀ ਲਈ। ਇਹ ਪਾਣੀ ਦਾ ਸਟਾਕ ਆ ਸਾਰਾ ਪਿੰਡ ਵਾਲਿਆਂ ਲਈ, ਸੋਲਾਂ ਪਿੰਡਾਂ ਦੇ ਲਈ।
ਉਹ ਸਾਡੇ ਰਿਹਾ ਸੱਤ ਅੱਠ ਸਾਲ
ਤੇ ਇਹ ਸਾਰਾ ਬੰਦੋਬਸਤ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵਾ, ਉਹਨਾਂ ਦੀ ਟੀਮ ਵੱਲੋਂ, ਜਿਹੜੇ ਕਿ ਇੱਧਰ ਦੇ ਐਮਪੀ ਨੇ ਖਡੂਰ ਸਾਹਿਬ ਦੇ।
ਵੇਚਣਾ ਤੇ ਸਾਰਾ ਕੁਝ ਕਰਦੇ ਰਹੇ, ਮੁੜ ਕੇ ਸਾਨੂੰ।
ਵੀਰੇ ਪਾਣੀ ਦੇ ਦਰਿਆ ਹੀ ਦਰਿਆ ਸਾਰਾ ਮਤਲਬ ਹੋ ਗਿਆ, ਫਸਲਾਂ ਸਾਰੀਆਂ।
ਉਹ ਵੀ ਘਰ ਸੀ ਜਿਹੜਾ ਡੁੱਬ ਗਿਆ ਔਰ ਕਾਫੀ ਘਰ ਨੇ, ਘਰ ਦੇਖ ਹੀ ਨਹੀਂ ਰਹੇ ਕਿਉਂਕਿ ਪਾਣੀ ਇੰਨਾ ਜ਼ਿਆਦਾ ਵਾ। ਤੀਹ ਤੀਹ ਫੁੱਟ, ਚਾਲੀ ਚਾਲੀ ਫੁੱਟ ਪਾਣੀ ਚੜਿਆ ਹੋਇਆ, ਜਿਹਦੇ ਕਰਕੇ ਘਰ ਵੀ ਨਹੀਂ ਹੁਣ ਦਿਖ ਰਹੇ। ਥੋੜੀ ਥੋੜੀ ਫਸਲ ਦਿਖ ਰਹੀ ਆ ਤੇ ਉਹ ਦੇਖੋ ਬੇੜੀ ਕਿਸ਼ਤੀ ਦੇ ਵਿੱਚ ਘਰਾਂ ਨੂੰ ਸਹੂਲਤਾਂ ਭੇਜ ਰਹੇ ਆ ਜਾਂ ਲੋਕਾਂ ਨੂੰ ਉੱਥੋਂ ਕੱਢ ਰਹੇ ਨੇ। ਪਾਣੀ ਦਾ ਵੀ ਲੰਗਰ ਹੈ, ਰੋਟੀ ਦਾ ਵੀ ਲੰਗਰ ਹੈ ਤੇ ਪਾਣੀ ਬਿਸਲੇਰੀ ਪਿਆ ਰਿਹਾ, ਆਮ ਨਹੀਂ, ਤਾਂ ਕਿ ਕਿਸੇ ਨੂੰ ਕੋਈ ਬਿਮਾਰੀ ਨਾ ਲੱਗੇ, ਕਿ ਪਾਣੀ ਦੇ ਨਾਲ ਪਹਿਲਾਂ ਹੀ ਬਹੁਤ ਫਲੂ ਹੋ ਜਾਂਦਾ ਹੈ। ਜ਼ਿਆਦਾਤਰ ਮਦਦ ਇੱਥੇ ਪ੍ਰਾਈਵੇਟ ਲੋਕ ਹੀ ਕਰ ਰਹੇ ਆ, ਸਰਕਾਰ ਵੱਲੋਂ ਸ਼ਾਇਦ ਘੱਟ ਹੀ ਹੋ ਰਹੀ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਟੀਮ ਜ਼ਿਆਦਾਤਰ ਇੱਥੇ ਖਲ ਔਰ ਬਾਕੀ ਜੋ ਵੀ ਪ੍ਰਬੰਧ ਕੀਤੇ ਹੋਏ ਉਹਨਾਂ ਨੇ ਹੀ ਕੀਤੇ ਹੋਏ ਨੇ। ਇਹ ਡਾਕਟਰੀ ਸਹੂਲਤਾਂ ਵਾਲੇ ਚਾਰਾ ਲੈ ਕੇ ਜਾ ਰਹੇ ਨੇ।
ਮਾੜੇ ਬੰਦੇ ਦੇ ਰੋਹ ਮਾਰਨਾ ਮਿੰਟ ਜੀ ਮਾਰ ਵੀਰੇ ਬੇੜੀ ਸੰਤੋਂ ਹਾਂ ਤੂੰ ਤੇ ਪਰਲੇ ਬੰਨੇ।
ਇਹਦੇ ਵਿੱਚ ਹੈ ਕੀ? ਅਚਾਰ ਹੈ ਜਾਂ ਕੁਝ ਹੋਰ ਹੈ?
ਚਾਰ ਆ ਜੀ।
ਅਚਾਰ ਹੈ। ਕਿੰਨਾ ਕੁ ਭਾਰਾ ਹੈ?
ਕੁਇੰਟਲ ਦਾ ਜੀ।
ਓਕੇ। ਥੱਕੇ ਦਾ ਨਹੀਂ ਕਿ ਥੱਕ ਗਏ?
ਕਰ ਲਾ ਗੱਡੀਆਂ। ਥੱਕੀ ਆ ਜੀ।
ਅੱਛਾ, ਕਦੋਂ ਦੇ ਲੱਗੇ ਹੋ? ਅੱਛਾ, ਤੁਹਾਡਾ ਘਰ ਕਿੱਥੇ ਹੈ? ਅੱਛਾ, ਡੇਲੀ ਆਉਂਦੇ ਤੁਸੀਂ ਇੱਥੇ ਕਿ ਅੱਜ ਆਏ ਹੋ?
ਘਰੇ ਲਾਈਟ ਨਹੀਂ ਹੁੰਦੀ, ਡੇਲੀ ਆਉਣਾ ਪੈਂਦਾ ਜੀ।
ਠੀਕ ਹੈ।
ਠੀਕ ਹੈ, ਗਰਮੀ ਲੱਗਦੀ ਆ।
ਇੱਥੇ ਗਰਮੀ ਨਹੀਂ ਹੈਗੀ?
ਤੇ ਠੰਡਾ ਜੀ ਤੇ।
ਅੱਛਾ, ਅੱਛਾ, ਰੈਸਕਿਊ ਟੀਮ ਲੱਗੀ ਹੋਈ ਆ, ਲੋਕਾਂ ਨੂੰ ਘਰਾਂ ਚੋਂ ਬਾਹਰ ਕੱਢ ਕੇ ਲੈ ਕੇ ਆ ਰਹੇ ਨੇ ਔਰ ਪਸ਼ੂਆਂ ਲਈ ਚਾਰਾ ਲੈ ਕੇ ਜਾ ਰਹੇ ਨੇ।
ਓਏ ਖੁਸ਼ਦੀ ਵੀ ਲੈ ਓਏ।
ਅੱਛਾ, ਨਰੇਗਾ ਵਾਲੇ ਲੱਗੇ ਹੋਏ ਨੇ ਨਾਲ ਨਾਲ ਸਫਾਈ ਕਰਨ ਲਈ। ਤੁਸੀਂ ਇੱਥੋਂ ਦੇ ਹੋ? ਅੱਛਾ।
ਨਹੀਂ, ਅਸੀਂ ਲੱਖ ਵਰਿਆਂ ਦੇ ਤੇ ਇੱਥੇ ਕੰਮ ਕਰੀਦਾ ਵਾ।
ਅੱਛਾ, ਠੀਕ ਹੈ।
ਉਹ ਭੈਣਾ ਇੱਥੋਂ ਦੀ।
ਠੀਕ ਹੈ।
ਉਹ ਚੁੰਨੀ ਵਾਲੀ।
ਅੱਛਾ, ਤੁਸੀਂ ਆਹ ਸਾਫ਼ ਕਰਦੇ ਹੋ ਨਾਲ ਨਾਲ?
ਹਾਂਜੀ ਹਾਂਜੀ।
ਠੀਕ ਹੈ। ਸਵੇਰ ਦੇ ਆਏ ਹੋਏ ਹੋ?
ਹਾਂਜੀ।
ਠੀਕ ਹੈ। ਇਹ ਦਿਨ ਰਾਤ ਲੱਗੇ ਰਹਿੰਦੇ ਕਿ ਰਾਤ ਨੂੰ ਚਲੇ ਜਾਂਦੇ?
ਨਹੀਂ, ਰਾਤ ਨੂੰ ਚੱਲ ਜੀਦਾ ਸਾਢੇ ਪੰਜ ਵਜੇ ਦਾ ਹਾਜ਼ਰੀ ਲਾ ਕੇ।
ਠੀਕ ਹੈ।
ਟੁੱਟ ਗਿਆ ਅੱਠ ਦਾ।
ਦੋ ਦੋ ਟੁੱਟੇ।
ਨਹੀਂ ਜੀ, ਅੱਠਾਂ ਥਾਂ ਟੁੱਟ ਗਿਆ ਪਾਣੀ ਜੀ, ਅੱਠਾਂ ਥਾਂ ਟੁੱਟ ਗਿਆ ਜੀ।
ਅੱਛਾ ਜੀ। ਤਾਂ ਹੀ ਪਾਣੀ ਜ਼ਿਆਦਾ। ਹਾਂ, ਪਾਣੀ ਕਿਵੇਂ ਘਟਿਆ?
ਉਹ ਪਾਣੀ ਘਟਿਆ ਨਹੀਂ, ਪਾਣੀ ਅੱਜ ਵੱਧ ਗਿਆ।
ਇਹ ਤਾਂ ਫਿਰ ਔਖਾ ਹੀ ਹੈ।
ਪਾਣੀ ਹੋਰ ਵੀ ਵਧਣ ਡਿਆ ਵਾ। ਹੁਣ ਪਰਲੇ ਦਰਿਆ ਦੇ ਆਪਾਂ ਬੈਠੇ ਆ, ਸਾਨੂੰ ਪਤਾ ਇੱਥੇ ਪਾਣੀ ਘੱਟ, ਸਾਨੂੰ ਇੱਥੇ ਵੱਧ ਹੀ ਘੱਟ ਗਿਆ ਪਾਣੀ ਰਹਿੰਦਾ।
ਆ ਜੀ ਘਰ ਬਾਲੀ ਬੱਚਿਆਂ ਦੇ ਤੁਹਾਡੇ।
ਹਾਂਜੀ, ਦੇਖੋ ਜਾਂ ਡਿੱਗ ਜਾਣ ਸਾਨੂੰ ਪਾਸੋਂ ਪਸੋਂ ਦਾ ਟਾਈਮ ਹੁੰਦਾ ਅਰੇ ਆਹ ਚੱਕਰ ਆ।
ਜਿਹੜਾ ਪਹਿਲਾਂ ਦਰਿਆ ਚੱਲਦਾ ਸੀ, ਉਹਦੀ ਹੱਦ ਕਿੱਥੇ ਕੁ ਤੱਕ ਸੀ ਜਿਹੜਾ ਚੱਲਦਾ ਸੀ?
ਉਹ ਤਾਂ ਬਹੁਤ ਇੱਧਰ ਹੋਣਾ ਜੀ।
ਦਰਿਆ ਨਾ ਹੱਥ ਨਹੀਂ ਆ, ਹੱਦ ਦੀ ਕੋਈ ਵੀ ਨਹੀਂ ਆ। ਇੱਥੋਂ ਤਿੰਨ ਕੁ ਚਾਰ ਕਿਲੋਮੀਟਰ ਦੇ ਅਗਲੇ ਬੰਨੇ ਹੱਥ ਵਾ। ਆਪਾਂ ਇੱਕ ਦਰਿਆ ਉਹਨੂੰ ਹੋ ਜਾਂਦਾ, ਇੱਕ ਇਹਨੂੰ ਹੋ ਜਾਂਦਾ।
ਇਹ ਦੂਆ ਇੱਕ ਤਾਂ ਇਹ ਹੋ ਗਿਆ ਆਪਣਾ ਪਹਿਲਾ ਦਰਿਆ, ਦੂਆ ਬਿਆਸ ਵਾਲਾ ਦਰਿਆ ਵੀ ਨਾਲੇ ਪੈਂਦਾ ਜੀ।
ਹਾਂਜੀ, ਬਿਆਸ ਇੱਕ ਹੀ ਆ, ਪਿੱਛੋਂ ਇੱਕ ਹੀ ਹੁੰਦਾ, ਉੱਥੋਂ ਪਾਰ ਜਾਂਦੇ ਦਰਿਆ, ਜਿੱਦਾਂ ਉਹ ਸਾਹਮਣੇ ਛਬੈਦੇ ਆ, ਉਹ ਪਰਲਾ ਦਰਿਆ, ਉਹ ਆਪਣੀ ਬਾਈਕਾਂ ਲੱਗ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ। ਇਹ ਯਾਨੀ ਇੱਥੇ ਆ ਕੇ ਇਕੱਠੇ ਹੋ ਜਾਂਦੇ ਨੇ?
ਨਹੀਂ ਨਹੀਂ, ਇੱਥੇ ਇਕੱਠੇ ਨਹੀਂ ਆ। ਆਹ ਨਿਸ਼ਾਨ ਸਾਹਿਬ ਨਹੀਂ ਆ, ਇੱਥੋਂ ਦੋ ਕਿਲੋਮੀਟਰ ਅਗਲੇ ਬੰਨੇ ਦਰਿਆ ਪਾਰ ਦਾ ਤੇ ਕਰਮੂ ਵਾਲੇ ਦੇ ਆ ਕੇ ਦੋਵੇਂ ਇਕੱਠੇ ਹੋ ਜਾਂਦੇ ਆ।
ਹਾਂਜੀ ਹਾਂ। ਅੱਛਾ ਜੀ।
ਉੱਥੇ ਇਕੱਠੇ ਨਹੀਂ, ਹਰੀਕੇ ਪਤਾ ਨਹੀਂ, ਕਰਮੂ ਵਾਲਾ।
ਜਿਹੜਾ ਹਰੀ ਕੇ ਪੱਤਣ ਦਾ ਕਰਮ ਇਹ ਹਰੀ ਕੇ ਪੱਤਣ ਤੋਂ ਹੋ ਰਿਹਾ।
ਹਾਂ, ਹੋ ਰਹੇ ਆ। ਉੱਥੋਂ ਮੇਰੇ ਪੰਜ ਕਿਲੋਮੀਟਰ ਹੋਊਗਾ। ਇੱਥੋਂ ਦੋ ਦਰਿਆ ਪਾਰ ਜਾਂਦੇ ਆ, ਤੇ ਇੱਕ ਉਹਨੂੰ ਹੋ ਜਾਂਦਾ ਤੇ ਇੱਕ ਉਹਨੂੰ ਹੋ ਜਾਂਦਾ।
ਬਾਈ ਤੂੰ ਬਾਰਡਰ ਤੱਕ ਸਭ ਉਹ ਬੇੜਾ ਗਰਕ ਹੋ ਗਿਆ, ਸਭ ਕੁਝ ਰੁੜ ਗਿਆ।
ਸਾਡੇ ਉੱਥੇ ਸਹੁਰੇ ਆ ਉੱਥੇ
ਇਹ ਤਾਂ ਹੋਰ ਵੀ ਮਤਲਬ ਪਹਿਲਾਂ ਸੋਲਾਂ ਪਿੰਡ ਦੱਸਦੇ ਨੇ।
ਨਾ ਸੋਲਾਂ ਕਿੱਥੇ ਉੱਧਰ ਜਾ ਕੇ ਗਿਣਤੀ ਨਹੀਂ ਹੋਈ,
ਉੱਧਰ ਬਹੁਤ ਜ਼ਿਆਦੇ, ਬਹੁਤ ਆਪਣੇ ਕੋਲਪੁਰਾ ਸੀ ਸਾਡੇ ਸਹੁਰੇ ਉੱਥੇ ਮੇਰੇ। ਹੁਣ ਅਸੀਂ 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 ਜਾਂਦੇ ਹਾਂ ਵੀ ਸਾਨੂੰ ਇੱਥੇ ਡੁਬੋਤਾ ਨਾ ਹੋਰ, ਸਾਨੂੰ ਚਾਰ ਦਿਨ ਡੁਬੋਦੇ, ਉਹ ਵੀ ਰੱਖ ਲੈਂਦੇ, ਉਹ ਵੀ ਰੱਖ ਲੈਂਦੇ ਵੀ ਚਲੋ ਖੇਤ ਸਾਡੀ ਇੱਕ ਵਾ, ਚਲੋ ਉਹ ਤਾਂ ਰੱਖ ਲੈਂਦੇ, ਸਾਨੂੰ ਡੁਬੋਇਆ ਡੁਬੋਇਆ ਤੇ ਉਹ ਨਾ ਡੁਬਾਉਂਦੇ।
ਕੋਈ ਜ਼ਮੀਨ ਨਹੀਂ ਰਹਿ ਗਈ। ਉਹ ਉਹ ਵੀ ਡੋਬਤੇ
ਜਾਂ ਪਹਿਲਾਂ ਜਿੱਦਾਂ ਪਿੱਛੋਂ ਪਾਣੀ ਆਉਂਦਾ ਉਦੋਂ ਥੋੜਾ ਕੱਢੀ ਜਾਂਦੇ, ਪਿੱਛੋਂ ਪਹਿਲਾਂ ਸਟੋਰ ਕਰਦੇ ਆ।
ਪਹਿਲਾਂ, ਫਿਰ ਉਹ ਫੱਟੇ ਫਿਰ ਛੱਡ ਦਿੰਦੇ। ਮਤਲਬ ਪਤਾ ਨਹੀਂ ਜੀ ਕੀ ਸਿਸਟਮ ਇੰਨਾ।
ਹਾਂ, ਰਾਸ਼ਨ ਲੈ ਕੇ ਜਾ ਰਹੇ ਆ ਘਰਾਂ ਵਾਸਤੇ।
ਪਾਣੀ ਫੇਰ ਚੜ ਗਿਆ ਵੀ।
ਪਾਣੀ ਚੜ ਗਿਆ, ਤੂੰ ਆ ਜਾ ਇੱਧਰ। ਉਹ ਬਾਈ ਪਾਣੀ ਪੀਤਾ ਵਾ ਜੀ। ਇਹ ਆ ਤਾਂ ਇਹਦਾ ਤਾਂ ਕੋਈ ਸੌ ਬੰਦਾ ਨਹੀਂ, ਨਹੀਂ ਨਹੀਂ ਪਤਾ ਨਹੀਂ ਕੋਈ।
ਠੰਡਾ ਪਾਣੀ ਮੰਗ ਰਹੇ। ਆ ਸੇਵਾ ਚੱਲ ਰਹੀ ਇੱਥੇ।
ਤੈਨੂੰ ਪਤਾ ਹੀ ਹੈ।
ਚੱਲੀਏ।
ਜਲਦੀ ਹੋ ਜੂਗਾ। ਹੋਰ ਬਾਬਾ ਜੀ, ਕੀ ਹਾਲ ਹੈ?
ਸੋ ਇਹ ਸੀਗਾ ਅੱਜ ਦਾ vlog. ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਲਾਈਕ ਔਰ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਕੀ ਅਗਰ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਆ, ਉਹਨਾਂ ਨੇ ਕਿਹਾ ਸੀ ਖਾਸ ਕਿ ਉਹਨਾਂ ਨੂੰ ਉਹਨਾਂ ਦੇ ਅਕਾਊਂਟ ਦੇ ਵਿੱਚ ਜਾਂ ਇੱਥੇ ਆ ਕੇ, ਮਤਲਬ ਪਰਸਨਲੀ ਉਹਨਾਂ ਦੇ ਘਰ ਦੇ ਲਾਗੇ ਆ ਕੇ ਉੱਥੇ ਪਹੁੰਚ ਕੇ ਫਿਰ ਉਹਨਾਂ ਦੀ ਮਦਦ ਕੀਤੀ ਜਾਵੇ, ਜੋ ਵੀ ਕਰਨੀ ਆ ਪੈਸੇ ਦੀ, ਤੇ ਕਿਸੇ ਹੋਰ ਦੇ ਅਕਾਊਂਟ ਜਾਂ ਕਿਸੇ ਹੋਰ ਦੇ ਰਾਹੀਂ ਉਹਨਾਂ ਨੂੰ ਪੈਸੇ ਨਾ ਭੇਜੇ ਜਾਣ, ਕਿਉਂਕਿ ਹੋ ਸਕਦਾ ਸ਼ਾਇਦ ਉੱਥੋਂ ਤੱਕ ਨਾ ਪਹੁੰਚਣ ਤੇ ਕਿਉਂਕਿ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ। ਸੋ ਜਿੰਨੇ ਵੀ ਕਰਨੀ ਹੈ ਉਹ ਪੂਰੇ ਧਿਆਨ ਨਾਲ ਪੁੱਛਗਿੱਛ ਕਰਕੇ ਔਰ ਜਾਂ ਫਿਰ ਡਾਇਰੈਕਟ ਸਿੱਧਾ ਉਹਨਾਂ ਕੋਲ ਆ ਕੇ ਫਿਰ ਉਹਨਾਂ ਦੀ ਹੈਲਪ ਕਰਨੀ ਆ। ਸੋ ਠੀਕ ਆ, ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਤੇ ਖੁਸ਼ ਰਹੋ ਤੇ ਐਂਡ ਰੱਬ ਰਾਖਾ।